ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਲਈ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਸਿਖਰਾਂ ਤੇ ਪਹੁੰਚ ਚੁੱਕੀ ਹੈ ਅਤੇ ਪੰਜਾਬ ਸਰਕਾਰ ਪੱਬਾਂ ਭਾਰ ਹੈ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਅਤੇ ਇਸ ਤਹਿਤ ਸਮੂਹ ਪੰਜਾਬ ਦੇ ਅਫਸਰਾਂ ਤੇ ਅਧਿਕਾਰੀਆਂ ਵੱਲੋਂ ਕੰਮ ਵੀ ਕੀਤੇ ਜਾ ਰਹੇ ਹਨ ਅਤੇ ਨਸ਼ੇ ਦਾ ਲੱਕ ਵੀ ਲਗਭਗ ਤੋੜ ਦਿੱਤਾ ਗਿਆ ਹੈ। ਉਹ ਨਸ਼ੇ ਦੇ ਸੁਦਾਗਰਾਂ ਦੇ ਘਰ ਵੀ ਤਬਾਹ ਕੀਤੇ ਜਾ ਰਹੇ ਹਨ ਅਤੇ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈਆਂ ਵੀ ਹੋ ਰਹੀਆਂ ਹਨ ਅਤੇ ਨਸ਼ਾ ਕਰਨ ਵਾਲਿਆਂ ਦੇ ਇਲਾਜ ਵੀ ਪੰਜਾਬ ਸਰਕਾਰ ਕਰਾ ਰਹੀ ਹੈ। ਇਸ ਗੱਲ ਦਾ ਸੁਨੇਹਾ ਦੇਣ ਲਈ ਡਿਪਟੀ ਕਮਿਸ਼ਨਰ ਫਾਜ਼ਿਲਕਾ ਵੱਲੋਂ ਅੱਜ ਪੀਐਮ ਸ਼੍ਰੀ ਸਰਕਾਰੀ ਮਾਡਲ ਸੈਕੰਡਰੀ ਸਕੂਲ ਸਮਾਰਟ ਲੜਕੀਆਂ ਵਿੱਚੋਂ ਇੱਕ ਸਟੂਡੈਂਟ ਦੀ ਰੈਲੀ ਕੱਢੀ ਗਈ, ਜੋ ਫਾਜ਼ਿਲਕਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਯੁੱਧ ਨਸ਼ਿਆਂ ਦਾ ਵਿਰੁੱਧ ਸੁਨੇਹਾ ਦਿੰਦੀ ਹੋਈ ਫਾਜ਼ਿਲਕਾ ਦਾ ਦਿਲ ਕਹੇ ਜਾਣ ਵਾਲੇ ਚੌਂਕ ਘੰਟਾ ਘਰ ਤੇ ਪੁੱਜੀ ਅਤੇ ਜਿੱਥੇ ਵਿਦਿਆਰਥੀਆਂ ਵੱਲੋਂ ਮਾਨਵ ਸ਼੍ਰੰਖਲਾ ਬਣਾ ਕੇ ਸਮੂਹ ਸ਼ਹਿਰ ਵਾਸੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਾਇਆ ਗਿਆ ਅਤੇ ਨਸ਼ਿਆਂ ਦੇ ਹੋ ਰਹੇ ਨੁਕਸਾਨ ਤੋਂ ਜਾਣੂ ਕਰਾਇਆ ਅਤੇ ਕਿਹਾ ਗਿਆ ਵੀ ਜੇਕਰ ਕੋਈ ਤੁਹਾਡੇ ਘਰ ਦੇ ਨੇੜੇ ਜਾਂ ਮੁਹੱਲੇ, ਗਲੀ, ਪਿੰਡ, ਸ਼ਹਿਰ ਵਿੱਚ ਨਸ਼ਾ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਅਤੇ ਜਾਣਕਾਰੀ ਦੇਣ ਵਾਲੇ ਦਾ ਨਾਂ ਪਤਾ ਗੁਪਤ ਰੱਖਿਆ ਜਾਏਗਾ, ਉਸ ਦਾ ਨਾਂ ਪਤਾ ਉਜਾਗਰ ਨਹੀਂ ਕੀਤਾ ਜਾਏਗਾ ਅਤੇ ਨਸ਼ਾ ਵੇਚਣ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਅਤੇ ਜੋ ਲੋਕ ਇਸ ਨਸ਼ੇ ਦੀ ਦਲਦਲ ਵਿੱਚ ਲੱਗ ਚੁੱਕੇ ਹਨ, ਜੋ ਇਸ ਨਸ਼ੇ ਦੀ ਬਿਮਾਰੀ ਵਿੱਚ ਆ ਗਏ ਹਨ, ਨਸ਼ਾ ਕਰ ਰਹੇ ਹਨ, ਨਸ਼ਾ ਛੱਡਣਾ ਚਾਹੁੰਦੇ ਹਨ, ਤਾਂ ਉਸ ਦਾ ਇਲਾਜ ਪੰਜਾਬ ਸਰਕਾਰ ਆਪਣੇ ਖਰਚੇ ਤੇ ਪੰਜਾਬ ਸਰਕਾਰ ਵੱਲੋਂ ਬਣਾਏ ਗਏ ਸਰਕਾਰੀ ਹਸਪਤਾਲਾਂ ਅੰਦਰ ਨਸ਼ਾ ਛੁਡਾਊ ਕੇਂਦਰਾਂ ਵਿੱਚ ਮੁਫਤ ਕਰਾਏਗੀ ਅਤੇ ਕਰਾ ਰਹੀ ਹੈ। ਇਸ ਦੀ ਜਾਣਕਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਜਾਵੇ। ਇਹ ਰੈਲੀ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੀ ਅਗਵਾਈ ਹੇਠ ਕੱਢੀ ਗਈ, ਜਿੱਥੇ ਬੋਲਦੇ ਹੋਏ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਦੇ ਵਿੱਚ ਆਏ ਨੇ। ਤੁਸੀਂ ਸਾਰੇ ਜੋ ਵੀ ਇੱਥੇ ਫਾਜ਼ਿਲਕਾ ਦੇ ਵਾਸੀ ਤੇ ਸਭ ਤੋਂ ਪਹਿਲਾਂ ਬਹੁਤ ਹੀ ਪਿਆਰੇ ਪਿਆਰੇ ਬੱਚੇ, ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਇੰਨੇ ਸ਼ਾਰਟ ਨੋਟਿਸ ਦੇ ਵਿੱਚ ਇੱਥੇ ਅੱਜ ਪਹੁੰਚੇ ਹੈਗੇ। ਜਿਹੜਾ ਇਹ ਸਰਕਾਰ ਨੇ ਉਪਰਾਲਾ ਲਿੱਤਾ ਹੈਗਾ ਹੈ, ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਨਸ਼ੇ ਹੈਗੇ ਹੈ, ਇੱਕ ਜ਼ਹਿਰ ਨੇ, ਇਹ ਆਪਾਂ ਨੂੰ ਪਤਾ ਹੈਗਾ। ਤਾਂ ਇਹਦੇ ਵਿਰੁੱਧ ਜਿਹੜੀ ਆਪਾਂ ਮੁਹਿੰਮ ਚਲਾਈ ਹੋਈ ਹੈ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸੁਸਾਇਟੀ ਦੇ ਵਿੱਚ ਇੱਕ ਮੈਸੇਜ ਦੇਣ ਲਈ ਕਿ ਆਪਾਂ ਸਾਰਿਆਂ ਨੇ ਮਿਲ ਕੇ, ਇਹ ਸਿਰਫ ਇੱਕ ਪ੍ਰਸ਼ਾਸਨ ਦਾ ਜਾਂ ਕਿਸੇ ਐਡਮਿਨਿਸਟ੍ਰੇਟਿਵ ਉਸ ਦਾ ਇਕੱਲੇ ਦਾ ਨਹੀਂ ਹੋ ਸਕਦਾ ਯੋਗਦਾਨ, ਸੁਸਾਇਟੀ ਦਾ ਇਕੁਅਲੀ ਯੋਗਦਾਨ। ਇਹ ਮੈਸੇਜ ਇਹ ਹੈਗਾ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਹੈ। ਛੋਟੇ ਬੱਚੇ ਆਪਦਾ ਇੱਕ ਸੁਨੇਹਾ ਦੇ ਰਹੇ ਨੇ ਕਿ ਬਈ ਸਾਡੇ ਫਿਊਚਰ ਵੱਲ ਵੇਖੋ, ਸਾਡੇ ਫਿਊਚਰ ਵੱਲ ਵੇਖੋ, ਇਹ ਨਸ਼ਿਆਂ ਨੂੰ ਕੱਢ ਆਪਦੀ ਜ਼ਿੰਦਗੀ ਤੋਂ ਬਾਹਰ ਮਾਰੋ, ਤਾਂ ਕਿ ਆਪਾਂ ਇੱਕ ਪੰਜਾਬ, ਖੁਸ਼ਹਾਲ ਪੰਜਾਬ ਬਣਾਈਏ, ਖੁਸ਼ਹਾਲ ਪੰਜਾਬ ਬਣਾਈਏ, ਜਿਹੜਾ ਦੂਜੇ ਚੰਗੇ ਸੂਬਿਆਂ ਦੇ ਨਾਲ ਜਾ ਕੇ ਆਪਾਂ ਉਹ ਜੇ ਆਪਾਂ ਪਹਿਲਾਂ ਵੀ ਅੱਗੇ ਸੀ, ਹੁਣ ਵੀ ਆਪਾਂ ਨੂੰ ਅੱਗੇ ਹੀ ਰਹਿਣਾ ਚਾਹੀਦਾ ਹੈ। ਆਪਣੇ ਉੱਤੇ ਕੋਈ ਇਹੋ ਜਿਹਾ ਦਾਗ ਨਾ ਲੱਗੇ ਵੀ ਆਪਾਂ ਇੱਕ ਨਸ਼ਿਆਂ ਦੇ ਵਿੱਚ ਘਿਰੇ ਹੋਈ ਸੁਸਾਇਟੀ ਹੈਗੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦਾ ਮੈਂ ਬਹੁਤ ਧੰਨਵਾਦ। ਕੇ ਜਾਣਾ ਹੈਗਾ ਕਿ ਨਸ਼ਿਆਂ ਨੂੰ ਆਪਾਂ ਘਰੋਂ ਬਾਹਰ ਮਾਰੀਏ, ਕੱਢ ਦਈਏ ਆਪਦੀ ਸਟੇਟ ਤੋਂ। ਆਪਾਂ ਨੂੰ no to drugs, no to drugs। ਔਰ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਦਿਓ, ਪੁਲਿਸ ਦਾ ਸਹਿਯੋਗ ਦਿਓ, ਅਲਰਟ ਰਹੋ, ਦੱਸੋ, ਪੁਲਿਸ ਨੂੰ ਦੱਸੋ, ਖਬਰ ਦੱਸੋ ਜੇ ਤੁਹਾਨੂੰ ਕਿਤੇ ਲੱਗਦਾ ਹੈ ਕਿ ਬਈ ਇਸ ਤਰੀਕੇ ਨਾਲ ਇੱਥੇ ਹੋ ਰਿਹਾ ਹੈਗਾ। ਤੇ ਉਹ ਤੁਸੀਂ ਦੇਖਿਆ ਹੀ ਹੈ ਵੀ ਸੀਐਮ ਸਾਹਿਬ ਨੇ ਵੀ ਆਪਦੀ ਹੈਲਪਲਾਈਨ ਨੰਬਰ ਜਾਰੀ ਕੀਤੀ ਹੈਗੀ ਹੈ ਵੀ ਸਾਰਾ ਜੋ ਵੀ ਖਬਰ ਦੇਵੇਗਾ, ਸੋ ਉਹਨੂੰ ਗੁਪਤ ਰੱਖਿਆ ਜਾਏਗਾ। ਸੋ ਇਸ ਗੱਲ ਨੂੰ ਮੈਂ ਇੱਥੇ ਹੀ ਖਤਮ ਕਰ
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।